ਅੱਜ ਉਸ ਦੇ ਸੰਬੰਧ ਵਿੱਚ ਅਸੀਂ ਸਭ ਇਕੱਤਰ ਹੋਏ ਹਾਂ ਤੇ ਪਹਿਲੀ ਵਾਰ ਹੋ ਰਿਹਾ ਹੈ ਕਿ ਕਿਸੇ Film ਦੇ ਆਉਣ ਤੋਂ ਪਹਿਲਾਂ, ਉਹਦੇ Trailer Release ਤੋਂ ਪਹਿਲਾਂ ਗੁਰਬਾਣੀ ਦੇ ਨਾਲ ਆਪ ਸਭ ਨੂੰ ਜੋੜਿਆ ਗਿਆ। ਕੀਰਤਨੀ ਜਥੇ ਦੇ ਵੱਲੋਂ ਬੜੇ ਹੀ ਰਸ ਭਰਨੇ ਸ਼ਬਦਾਂ ਦੇ ਨਾਲ ਆਪ ਸਭ ਨੂੰ ਕਿਰਤਾਰਥ ਕੀਤਾ ਗਿਆ। ਸੋ ਅੱਜ ਬੜਾ ਸੁਭਾਗਾ ਸਮਾਂ ਵੀ ਹੈ, ਸਾਡੇ ਵਿੱਚ Punjab ਦੀਆਂ ਬੜੀਆਂ ਮਸ਼ਹੂਰ ਹਸਤੀਆਂ ਪਹੁੰਚੀਆਂ ਨੇ ਇਸ Film ਦੇ ਟ੍ਰੇਲਰ ਦੇ ਰਿਲੀਜ਼ ਦੇ ਉੱਤੇ। ਸਟਾਰ ਕਾਸਟ ਮੌਜੂਦ ਹੈ। ਸੋ ਸਵਾਗਤ ਕਰਾਂਗੇ। ਸੋ ਅੱਗੇ ਸਾਡੇ ਦਰਮਿਆਨ ਪਹੁੰਚੇ ਨੇ ਸੈਸ਼ਨਦੀਪ ਕੌਰ ਸਰਪੰਚ ਨੇ। ਐਸਪੀ ਸਿੰਘ ਓਬਰਾਏ, ਉਹ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਮੈਂ ਉਹਨਾਂ ਦਾ ਜਿੱਥੇ ਸਵਾਗਤ ਕਰਦਾ, ਜੀਓ ਆਇਆਂ ਕਹਿਣਾ, ਉੱਥੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੂੰਗਾ ਕਿ ਉਹ ਸਟੇਜ ਤੇ ਆਉਣ। ਸਾਲ ਤੋਂ ਵੱਧ ਦੀ ਉਮਰ ਦੇ ਹੋਣ ਦੇ ਬਾਵਜੂਦ ਖੇਤਾਂ ਦੇ ਵਿੱਚ ਟਰੈਕਟਰ ਚਲਾਉਣ ਤੇ ਦੇਖੇ ਗਏ ਨੇ। ਇਹਨਾਂ ਨੇ ਉੱਚ ਪੱਧਰੀ ਵਿੱਦਿਆ ਹਾਸਲ ਕੀਤੀ। ਇਹਨਾਂ ਨੂੰ ਅਧਿਆਪਕਾਂ ਦੀ ਸਰਕਾਰੀ ਨੌਕਰੀ ਵੀ ਮਿਲੀ, ਪਰ ਇਹਨਾਂ ਨੇ ਨੌਕਰੀ ਤਿਆਗ ਕੇ ਆਪਣਾ ਸਕੂਲ ਖੋਲ੍ਹਿਆ। ਇੱਥੋਂ ਤੱਕ ਕਿ ਸਕੂਲ ਦੇ ਬੱਚਿਆਂ ਨੂੰ ਵੀ ਖੁਦ ਵੈਨ ਤੇ ਲੈ ਕੇ ਆਉਣਾ, ਛੱਡ ਕੇ ਆਉਣਾ ਕਰਦੇ ਰਹੇ ਆ।
ਕਰਦੀ ਹਾਂ, ਇਹ ਨਾ ਦੇਖਿਓ ਵੀ ਮੈਂ ਵੀਲਚੇਅਰ ਤੇ ਹਾਂ, ਘਰ ਮੈਂ ਪੂਰੀ ਐਕਟਿਵ ਹੁੰਦੀ ਹਾਂ। ਕੁਰਸੀ ਦੇ ਨਾਲ ਟਰੈਕਟਰ ਵੀ ਚਲਾਉਂਦੀ ਹਾਂ, ਜਿਹੜਾ ਕੰਮ ਆ ਮੈਂ ਸਾਰੇ ਤਰ੍ਹਾਂ ਦੇ ਹੁਣ ਵੀ ਪੂਰੇ ਕੰਮ ਕਰਦੀ ਹਾਂ, ਇੱਕ ਰੋਲ ਮਾਡਲ ਆ। ਇਹ ਨਾ ਸਮਝੋ ਵੀ ਬੀਬੀਆਂ ਘੱਟ ਆ, ਬੀਬੀਆਂ ਇਸ ਵੇਲੇ ਬੰਦਿਆਂ ਤੋਂ ਵੀ ਜ਼ਿਆਦਾ। ਔਰ ਮੈਂ ਚਾਹੁੰਦੀ ਹਾਂ ਆਪਣਾ ਨਾਮ ਕਰਦੇ ਰਹੋ।
Thank you.
ਇਹਨਾਂ ਨੇ ਮੈਡੀਕਲ ਦੀ ਪੜ੍ਹਾਈ ਦੇ ਵਿੱਚ ਐਮਡੀ ਦੀ ਡਿਗਰੀ ਹਾਸਲ ਕੀਤੀ। ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਹੁਣ ਬਤੌਰ ਮੈਡੀਕਲ ਅਫਸਰ ਦੇ ਉੱਤੇ ਨੌਕਰੀ ਕਰਨ ਉਪਰੰਤ ਤਰੱਕੀ ਪਾ ਕੇ ਇਹ ਹੁਣ ਬੱਚਿਆਂ ਦੇ ਰੋਗਾਂ ਦੇ ਮਾਹਿਰ। ਸੋ ਉਹਨਾਂ ਦਾ ਸਨਮਾਨ ਕਰ ਰਹੇ ਹਾਂ ਟੀਮ ਵੱਲੋਂ, ਮੁੱਖ ਮਹਿਮਾਨਾਂ ਦੇ ਵੱਲੋਂ।
ਓ ਯਾਰ।
ਸੋ Film ਸਾਡੀ ਇਤਿਹਾਸ ਹੈ, ਇਤਿਹਾਸ ਨੂੰ ਦਰਸਾ ਰਹੀ ਹੈ, ਇਸ ਕਰਕੇ ਮੈਂ ਜੈਕਾਰਾ ਵੀ ਲਾਉਣਾ ਚਾਹੂੰਗਾ ਕਿਉਂਕਿ ਸਨਮਾਨ ਹੋ ਰਿਹਾ। ਬੋਲੇ ਸੋ ਨਿਹਾਲ। ਜਿਨ੍ਹਾਂ ਨੂੰ ਲੋਕ ਜਾਂ ਤਾਂ ਕਿਧਰੇ ਸੁੱਟ ਜਾਂਦੇ ਨੇ ਜਾਂ ਫਿਰ ਰਾਤ ਨੂੰ ਉਹਨਾਂ ਦੇ ਆਸ਼ਰਮ ਦੇ ਬਾਹਰ ਲੱਗੇ ਭੰਗੂੜੇ ਵਿੱਚ ਰੱਖ ਜਾਂਦੇ ਨੇ, ਤਾਂ ਬੀਬੀ ਜੀ ਉਹਨਾਂ ਦਾ ਦੇਖਭਾਲ ਕਰਦੇ ਨੇ। ਯੂਨੀਕ ਮਾਂ ਵੀ ਸਮਝਿਆ ਜਾਂਦਾ ਇਹਨਾਂ ਨੂੰ, ਜਿਹੜੀ ਇੱਕੋ ਸਮੇਂ 70 ਤੋਂ ਵੱਧ ਬੱਚਿਆਂ ਦੀ ਮਾਂ ਬਣ ਕੇ ਉਹਨਾਂ ਨੂੰ ਲਾਡ ਲਡਾਉਂਦੇ ਨੇ। ਸੋ ਇਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੇ ਆ, ਧੰਨਵਾਦ ਕਹਿੰਦੇ ਆ। ਆਪਣੀ ਗੀਤਕਾਰੀ ਦੇ ਰਾਹੀਂ ਇਹ ਪੁਆਧੀ ਭਾਸ਼ਾ ਨੂੰ ਲੋਕਾਂ ਦੇ ਨਾਲ ਜੋੜਦੇ ਨੇ। ਇਹਨਾਂ ਦੇ ਗੀਤਾਂ ਰਾਹੀਂ ਪੁਆਧ ਅਤੇ ਪੁਆਧੀ ਭਾਸ਼ਾ ਨੂੰ ਨਵੀਂ ਜਾਨ ਮਿਲੀ ਹੈ। 12ਵੀਂ ਤੱਕ ਪੜ੍ਹਾਈ ਪਿੰਡ ਦੇ ਸਕੂਲ 'ਚ ਕੀਤੀ ਤੇ ਪਿੰਡ ਦੇ ਵਿੱਚ ਕੋਈ ਵੀ ਕੁੜੀ ਬਾਹਰ ਪੜ੍ਹਨ ਨਹੀਂ ਸੀ ਗਈ। ਘਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀ, ਨਾ ਹੀ ਪਿੰਡ ਦਾ ਮਾਹੌਲ ਕੁੜੀਆਂ ਨੂੰ ਬਾਹਰ ਜਾਣ ਦੀ ਇਜਾਜ਼ਤ ਦਿੰਦਾ ਸੀ। ਇਹ ਇਹਨਾਂ ਦੀ ਪਹਿਲੀ ਵੱਡੀ ਪ੍ਰਾਪਤੀ ਸੀ। ਇਹਨਾਂ ਬੀਏ ਕਰਦਿਆਂ ਨਾਲ ਨਾਲ ਲੌਂਗੋਵਾਲ ਤੋਂ ਕਢਾਈ ਦਾ ਕੰਮ ਸਿੱਖਿਆ, ਜਿੱਥੇ ਇਹ ਆਪਣੇ ਖਰਚੇ ਪੂਰੇ ਕਰਨ ਲੱਗੇ। ਸੋ ਇਹਨਾਂ ਨੇ ਵੀ ਇੱਕ ਰੋਲ ਮਾਡਲ ਬਣ ਕੇ Punjab ਦੀਆਂ ਧੀਆਂ ਨੂੰ, ਭੈਣਾਂ ਨੂੰ ਇੱਕ ਸਿੱਖਿਆ ਦਿੱਤੀ ਹੈ ਕਿ ਜੇ ਅਸੀਂ ਵੀ ਦ੍ਰਿੜ ਵਿਸ਼ਵਾਸ ਰੱਖੀਏ ਤਾਂ ਅਸੀਂ ਆਪਣੇ ਕਿੱਤੇ ਵਿੱਚ ਕਾਮਯਾਬ ਹੋ ਸਕਦੇ ਹਾਂ। ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਜੀ, ਕਿਉਂਕਿ ਇਹ ਉਹ ਬੀਬੀਆਂ ਨੇ Punjab ਦੀਆਂ ਜਿਨ੍ਹਾਂ ਨੇ ਬੀਬੀ ਰਜਨੀ ਦੇ ਵਾਂਗ ਹੀ ਆਪਣੇ ਖੇਤਰ ਦੇ ਵਿੱਚ ਜਿੱਥੇ ਮੱਲਾਂ ਮਾਰੀਆਂ, ਉਸ ਪਰਮਾਤਮਾ ਤੇ ਵਿਸ਼ਵਾਸ ਰੱਖਿਆ। ਸੋ ਡਾਕਟਰ ਓਬਰਾਏ ਜੀ ਦਾ ਸਨਮਾਨ ਸਭ ਤੋਂ ਪਹਿਲੇ ਕਰਾਂਗੇ ਜੀ। ਸਨਮਾਨ ਹੋਣ ਜਾ ਰਿਹਾ ਹੈ ਡਾਕਟਰ ਓਬਰਾਏ ਜੀ ਦਾ। ਸਮੂਹ ਬੀਬੀ ਰਜਨੀ ਟੀਮ ਦੇ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਧਾਲੀਵਾਲ ਪਰਿਵਾਰ ਦਾ, ਇਹਨਾਂ ਦੀ ਪੂਰੀ ਟੀਮ ਦਾ ਔਰ ਬੀਬੀ ਰਜਨੀ Film ਬਣਾਈ ਇਹਨੇ ਸਾਰੇ ਜਿੰਨੇ ਅਦਾਕਾਰ ਨੇ ਉਹਨਾਂ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ।
ਇਹੋ ਜਿਹੀਆਂ ਫਿਲਮਾਂ ਬਹੁਤ ਆਉਣੀਆਂ ਚਾਹੀਦੀਆਂ ਨੇ। ਸਾਡੇ ਕੋਲ ਇੰਨਾ ਇਤਿਹਾਸ ਪਿਆ, ਸਾਡੇ ਕੋਲ ਧਾਰਮਿਕ ਹੈ, ਇਤਿਹਾਸਕ ਹੈ ਸਾਡੇ ਕੋਲ। ਮੇਰੇ ਹਿਸਾਬ ਨਾਲ ਇੱਕੋ ਇੱਕ ਰਸਤਾ ਇਹ ਹੈ ਜਿਹੜਾ ਕਿ ਅਸੀਂ ਬੱਚਿਆਂ ਨੂੰ, ਜੋ ਕਿ ਪੜ੍ਹ ਕੇ ਨਹੀਂ ਸਮਝ ਸਕਦੇ, ਉਹ ਜੋ ਕਿ ਦੇਖ ਕੇ ਸਮਝ ਸਕਦੇ ਹੈ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਇਹ ਫਿਲਮ ਬਹੁਤ ਅੱਛੀ ਜਾਏ। ਅੱਜ ਇਹਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ ਹੈ ਔਰ ਨਾਲ ਦੇ ਨਾਲ ਉਹਨਾਂ ਸੱਤ ਬੀਬੀਆਂ ਨੂੰ ਆਪਾਂ ਅੱਜ ਜਿਹੜਾ ਸਨਮਾਨਿਤ ਵੀ ਕੀਤਾ ਹੈ, ਸਾਨੂੰ ਕੀਤਾ ਗਿਆ ਹੈ ਔਰ ਉਹਨਾਂ ਨੇ ਵਾਕਈ ਹੀ ਮੱਲਾਂ ਮਾਰੀਆਂ। ਜਿੱਦਾਂ ਅਸੀਂ ਡਾਕਟਰ ਸਾਹਿਬ ਦੀ ਗੱਲ ਕਰੀਏ ਤੇ ਨਿਧੜਕ ਹੋ ਕੇ ਬੋਲਦੇ ਨੇ, ਕਿਸੇ ਤੋਂ ਡਰਦੇ ਨਹੀਂ। ਇਹ ਇਕੱਲਾ ਇੱਥੇ ਹੀ ਨਹੀਂ, ਬਲਕਿ ਮੈਂ ਤੇ ਬਾਹਰ ਵੀ ਇਹਨਾਂ ਨੂੰ ਸੁਣਿਆ, ਦੂਜੀ ਕੰਟਰੀ 'ਚ ਵੀ ਸੁਣਿਆ। ਉੱਥੇ ਜਾ ਕੇ ਵੀ ਇਹਨਾਂ ਨੇ ਕਦੀ ਇਹ ਨਹੀਂ ਦੇਖਿਆ ਕਿ ਕੋਈ ਕੀ ਕਹੇਗਾ। ਜੋ ਇਹਨਾਂ ਨੇ ਮਨ 'ਚ ਗੱਲ ਹੈ, ਇਹਨਾਂ ਨੇ ਕਹਿ ਦੇਣੀ ਹੈ। ਔਰ ਇਸੇ ਤਰ੍ਹਾਂ ਬੀਬੀ ਜੀ ਅੱਜ ਆਏ ਨੇ ਪਿੰਗਲਵਾੜੇ ਵਾਲੇ, ਇਹਨਾਂ ਸਾਰਿਆਂ ਦੀ ਬਹੁਤ ਸੇਵਾਵਾਂ ਨੇ, ਚਾਹੇ ਸਰਪੰਚ ਸਾਹਿਬ ਨੇ, ਚਾਹੇ ਆਪਣੇ ਗਾਇਕ ਆਏ ਨੇ, ਇਹਨਾਂ ਸਾਰਿਆਂ ਨੇ ਮੱਲਾਂ ਮਾਰੀਆਂ ਨੇ ਔਰ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਬਹੁਤ ਸ਼ੁਕਰੀਆ ਸਰ। ਸੋ ਸਾਡੇ ਨਾਲ ਹੀ ਮਨੀਸ਼ਾ ਗੁਲਾਟੀ ਜੀ ਵੀ ਮੌਜੂਦ ਨੇ। ਉਹਨਾਂ ਨੇ ਵੀ ਆਪਣੇ ਖੇਤਰ ਦੇ ਵਿੱਚ ਆਵਾਜ਼ ਚੁੱਕੀ ਹੈ ਸਮੇਂ-ਸਮੇਂ ਤੇ। ਸੋ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਵੀ ਦੋ ਬੋਲ ਜ਼ਰੂਰ ਸਾਂਝੇ ਕਰਨ।
ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬ੍ਰਦਰ ਧਾਲੀਵਾਲ ਜੀ ਨੂੰ, ਪਿੰਕੀ ਧਾਲੀਵਾਲ ਜੀ ਨੂੰ, ਭਾਬੀ ਜੀ ਨੂੰ, ਆਪਣੇ ਦੋਨੋਂ ਬੱਚਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਮੈਂ ਆਪਣੇ ਜੀਵਨ ਵਿੱਚ ਪਹਿਲੀ ਵਾਰੀ ਦੇਖਿਆ ਕਿ ਇਹਨਾਂ ਨੇ ਇਹ ਸ਼ੁਰੂਆਤ ਕੀਤੀ ਹੈ, ਮੇਰਾ ਪਰਿਵਾਰ ਹੈ, ਇੱਕ ਇਹੋ ਜਿਹੀ ਬੀਬੀ ਦੇ ਉੱਤੇ ਮੂਵੀ ਬਣਾਈ ਹੈ ਔਰ ਮੂਵੀ ਦੇ ਟ੍ਰੇਲਰ ਲਾਂਚ ਤੇ ਇਹਨਾਂ ਨੇ ਬੀਬੀਆਂ ਨੂੰ ਹੀ ਸਨਮਾਨਿਤ ਕੀਤਾ ਹੈ। ਇਹ ਬਹੁਤ ਹੀ ਵੱਡੀ ਗੱਲ ਹੈ। ਮੈਂ ਕਮਿਸ਼ਨ ਵਿੱਚ 5 ਸਾਲ ਲਗਾਏ ਨੇ, ਮੈਨੂੰ ਜੋ ਐਕਸਪੀਰੀਅੰਸ ਹੋਇਆ ਔਰ ਉਸ ਐਕਸਪੀਰੀਅੰਸ ਨੂੰ ਔਰ ਬੀਬੀ ਰਜਨੀ ਦੀ ਕਹਾਣੀ ਤੇ ਇਹ ਜੋ ਇਹਨਾਂ ਨੇ ਪਿਕਚਰ ਬਣਾਈ ਹੈ, ਦੇਖ ਕੇ ਮੇਰਾ ਮਨ ਅੱਜ ਇੰਨਾ ਖੁਸ਼ ਹੈ। ਜੋ ਮੈਂ ਟ੍ਰੇਲਰ ਵਿੱਚ ਦੇਖਿਆ ਔਰ ਜੋ ਮੈਂ ਉਹਨਾਂ ਦੇ ਬਾਰੇ ਵਿੱਚ ਜਾਣਦੀ ਹਾਂ ਕਿ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਧਰਮ ਔਰ ਕਰਮ ਨੂੰ, ਧਰਮ ਨੂੰ ਉਹਨਾਂ ਨੇ ਦੱਸਿਆ ਕਿ ਧਰਮ ਦਾ ਕੀ ਮਤਲਬ ਹੈ ਔਰ ਤੁਹਾਡੇ ਪੇਰੈਂਟਸ ਦਾ, ਚਾਹੇ ਉਹਨਾਂ ਦੇ ਪਿਤਾ ਦੀ ਇੱਕ ਈਗੋ ਸੀ, ਉਹਨਾਂ ਦੇ ਪਿਤਾ ਦੀ ਇੱਕ ਹਠ ਸੀ, ਜਿੱਦ ਸੀ ਕਿ ਮੈਂ, ਮੈਂ, ਮੈਂ ਹੀ ਸਾਰਾ ਕੁਝ ਹਾਂ, ਪਰ ਉਹਨਾਂ ਨੇ ਕਿਹਾ, ਉਹਨਾਂ ਨੇ ਅਪਰੂਵ ਕੀਤਾ ਹੈ ਕਿ ਡਿਵਾਈਨ ਅਲਟੀਮੇਟਲੀ ਵਾਹਿਗੁਰੂ ਹੈ, ਜਿਹਦੇ ਕਰਕੇ ਅਸੀਂ ਸਭ ਕੁਝ, ਸਾਡਾ ਵਜੂਦ ਹੀ ਵਾਹਿਗੁਰੂ ਕਰਕੇ। ਉਹਨਾਂ ਨੇ, ਉਹਨਾਂ ਦੇ ਪਿਤਾ ਨੇ ਜੋ ਵੀ ਉਹਨਾਂ ਨੂੰ ਜਿਸ ਰੂਪ ਵਿੱਚ ਵੀ ਉਹਨਾਂ ਨੂੰ ਉਹਨਾਂ ਦਾ ਅੱਗੇ ਕਰਤੱਵ ਦਿੱਤਾ, ਉਹਨਾਂ ਨੇ ਉਹ ਵੀ ਸਿਰ ਮੱਥੇ ਤੇ ਰੱਖ ਕੇ ਆਪਣਾ ਫਰਜ਼ ਨਿਭਾਇਆ। ਤੇ ਅੱਜ ਦੇ ਸਮਾਂ ਤੇ ਇਹ ਧਾਲੀਵਾਲ ਪਰਿਵਾਰ ਨੇ ਜਿਹੜੀ ਇਹ ਮੂਵੀ, ਸਾਡੀ ਜਨਰੇਸ਼ਨ ਜਿੱਥੇ ਜਾ ਰਹੀ ਹੈ, ਚਾਹੇ ਉਹ ਸਮਾਂ ਵਾਹਿਗੁਰੂ ਰਾਮਦਾਸ ਦੇ ਵੇਲੇ ਉਹ ਸਮਾਂ ਸੀ ਔਰਤ ਲਈ ਕਿ ਇੱਕ ਔਰਤ ਨੇ ਕਿਸ ਤਰ੍ਹਾਂ ਆਪਣੇ ਫਰਜ਼ ਨੂੰ ਅਦਾ ਕੀਤਾ। ਅੱਜ ਸਾਡੀ ਸਾਇੰਸ, ਟੈਕਨੋਲੋਜੀ, ਬੱਚੇ ਸਾਡੇ ਕਿਸ ਦਿਸ਼ਾ 'ਚ ਜਾ ਰਹੇ ਨੇ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਫਿਲਮ ਜਿਹੜੀ ਹੈ, ਇਹ ਸਾਡੇ ਬੱਚਿਆਂ ਨੂੰ ਟਾਈਮ ਟੂ ਟਾਈਮ ਜਿਹੜੀ ਹੈ ਧਾਲੀਵਾਲ ਪਰਿਵਾਰ ਨੇ ਇੱਕ ਸ਼ੁਰੂਆਤ ਕੀਤੀ ਹੈ ਕਿ ਇਹ ਵਕਤ ਆ ਗਿਆ ਹੈ ਕਿ ਸਾਡੇ ਪਰਿਵਾਰਾਂ ਨੂੰ, ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਦਿਖਾਈਏ ਕਿ ਮਾਪਿਆਂ ਪ੍ਰਤੀ ਫਰਜ਼ ਕੀ ਔਰ ਤੁਹਾਡਾ ਧਰਮ ਕੀ ਕਹਿੰਦਾ ਹੈ? ਮੇਰਾ ਜਨਮ ਯੂਪੀ 'ਚ ਹੋਇਆ ਹੈ, ਪਰ ਮੈਨੂੰ ਜਿਹੜੇ ਸ਼ਵਾਸ ਦਿੱਤੇ ਨੇ, ਇਹ ਪੰਜਾਬ ਨੇ ਦਿੱਤੇ ਨੇ। ਅੱਜ ਜੇ ਮੈਂ ਇੱਥੇ ਖੜੀ ਹੋਈ ਹਾਂ, ਉਹ ਪੰਜਾਬ ਜਿਹੜਾ ਸਿੱਖੀ ਦੇ ਨਾਂ ਤੇ ਜਾਣਿਆ ਜਾਂਦਾ ਹੈ। ਮੈਨੂੰ ਆਪਣੇ ਆਪ ਤੇ ਬੜਾ ਪ੍ਰਾਊਡ ਹੈ ਕਿ ਮੈਂ ਧਰਮ ਤੋਂ ਹਿੰਦੂ ਜ਼ਰੂਰ ਹਾਂ, ਪਰ ਮੇਰੀ ਨਸ ਨਸ ਵਿੱਚ ਸਿੱਖ ਧਰਮ ਦਾ ਮਾਨ ਸਨਮਾਨ ਵਸਿਆ ਹੋਇਆ ਹੈ। ਔਰ ਮੈਂ ਵਾਹਿਗੁਰੂ ਅੱਗੇ ਹਰ ਵਕਤ ਸ਼ੀਸ਼ ਨਿਵਾਉਂਦੀ ਹਾਂ ਕਿ ਪਰਮਾਤਮਾ ਜੇ ਮੈਨੂੰ ਅਗਲਾ ਜਨਮ ਦੇਗਾ ਤੇ ਮੈਨੂੰ ਸਿੱਖੀ ਚ ਦੇਈਂ ਕਿ ਜਿਹਨੇ ਮੈਨੂੰ ਸ਼ਵਾਸ ਦਿੱਤੇ। ਕਹਿੰਦੇ ਜਨਮ ਦੇਣ ਵਾਲੇ ਤੋਂ ਜ਼ਿਆਦਾ ਪਾਲਣ ਵਾਲੇ ਦਾ, ਤੇ ਪੰਜਾਬ ਨੇ ਮੈਨੂੰ ਸ਼ਵਾਸ ਦਿੱਤੇ, ਮੈਨੂੰ ਇੱਕ ਮੌਕਾ ਦਿੱਤਾ ਸੇਵਾ ਕਰਨ ਦਾ, ਧੀਆਂ ਦਾ, ਬੀਬੀਆਂ ਦਾ, ਉਹਨਾਂ ਦੀ ਆਵਾਜ਼ ਚੁੱਕਣ ਦਾ। ਤੇ ਮੈਂ ਧਾਲੀਵਾਲ ਪਰਿਵਾਰ ਨੂੰ ਔਰ ਆਈ ਸਾਰੀ ਭੈਣਾਂ ਨੂੰ, ਵੀਰਾਂ ਨੂੰ ਮੁਬਾਰਕ ਦਿੰਦੀ ਹਾਂ ਕਿ ਅਸੀਂ ਵੱਧ ਤੋਂ ਵੱਧ ਇਸ ਪਿਕਚਰ ਨੂੰ ਬੱਚਿਆਂ ਨੂੰ ਦਿਖਾਈਏ, ਇੱਕ ਦੂਜੇ ਨੂੰ ਦੱਸੀਏ ਕਿ ਸਾਡੇ ਪੰਜਾਬ ਦੀ ਇੱਕ ਤੇ ਸ਼ੋਭਾ ਪੂਰੀ ਦੁਨੀਆ 'ਚ ਵਧੇ ਔਰ ਅਸੀਂ ਦਿਖਾਈਏ ਕਿ ਕਿਸ ਤਰ੍ਹਾਂ ਅਸੀਂ ਅੱਜ ਆਪਣੇ ਸੰਸਕਾਰਾਂ ਨੂੰ ਸਾਨੂੰ ਜ਼ਰੂਰਤ ਹੈ ਅੱਜ ਦੇ ਵਕਤ ਦੀ। ਤੇ ਮੈਂ ਸਾਰਿਆਂ ਨੂੰ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੀ ਹਾਂ ਔਰ ਬਹੁਤ ਸਾਰੀ ਸ਼ੁਭਕਾਮਨਾ ਦਿੰਦੀ ਹਾਂ। ਔਰ ਨਾਲੇ ਮੈਂ ਇਹ ਦੋ ਸ਼ਬਦ ਵੀਰ ਜੀ ਪਾਰੋਂ, ਐਸਪੀ ਓਬਰਾਏ ਜੀ ਪਾਰੋਂ ਕਹਿਣਾ ਚਾਹਾਂਗੀ। ਜਦੋਂ ਮੈਂ ਆਪਣੇ ਕਾਰਜਕਾਲ ਵਿੱਚ ਕਮਿਸ਼ਨ ਤੇ ਸਾਂ, ਮੈਂ ਬੜੀ ਵਾਰੀ ਇਹਨਾਂ ਦੇ ਬਾਰੇ ਸੁਣਿਆ ਕਿ ਇਹ ਬਹੁਤ ਸਾਰੀ ਸੋਸ਼ਲ ਕੋਜ਼ ਨਾਲ ਜੁੜੇ ਹੋਏ ਨੇ। ਕੱਲ੍ਹ ਜਦੋਂ ਮੇਰੇ ਬ੍ਰਦਰ ਨੇ ਮੈਨੂੰ ਇਨਵਾਈਟ ਕੀਤਾ, ਮੈਂ ਦਿੱਲੀ ਤੋਂ ਆਈ ਹਾਂ, ਇਹਨਾਂ ਦੇ ਬਾਰੇ ਚ ਦੱਸਿਆ ਤੇ ਨਾਲੇ ਦੱਸਿਆ ਕਿ ਅੱਜ ਇਹਨਾਂ ਦਾ ਟ੍ਰੇਲਰ ਲਾਂਚ ਹੈ, ਤੇ ਮੈਂ ਅੱਜ ਡਾਇਰੈਕਟ ਦਿੱਲੀ ਤੋਂ, ਮੈਨੂੰ ਸੀ ਕਿ ਮੈਂ ਲੇਟ ਨਾ ਪਹੁੰਚ ਜਾਵਾਂ, ਮੈਂ ਰਸਤੇ ਵਿੱਚ ਰੁਕੀ ਨਹੀਂ ਕਿ ਅੱਜ ਮੈਂ ਇਹਨਾਂ ਨੂੰ ਵੀ ਮਿਲਣਾ ਚਾਹੁੰਦੀ ਸੀ, ਇਹਨਾਂ ਦਾ ਵੀ ਸ਼ੁਕਰੀਆ ਕਰਨਾ ਚਾਹੁੰਦੀ ਸੀ ਕਿ ਇਹੋ ਜਿਹੀ ਸ਼ਖਸੀਅਤ ਦੀ ਵੀ ਅੱਜ ਸਾਡੇ ਸਮਾਜ ਨੂੰ ਲੋੜ ਹੈ। ਉਸੇ ਤਰ੍ਹਾਂ ਹੀ ਇਹ ਬਹੁਤ ਜੇਪੀ ਜੀ ਬੜੇ ਯੰਗ ਏਜ ਵਿੱਚ ਹੀ ਸਮਾਜ ਸੇਵਾ ਨਾਲ ਜੁੜੇ ਹੋਏ ਨੇ, ਇਹਨਾਂ ਦਾ ਵੀ ਮੈਂ ਬਹੁਤ ਸ਼ੁਕਰੀਆ ਕਰਦੀ ਹਾਂ। Thank you.
ਸੋ ਬਹੁਤ ਬਹੁਤ ਸ਼ੁਕਰੀਆ।